ਲਓ ਜੀ, ਦੁਪਹਿਰ ਦਾ ਟਾਈਮ ਆ, ਆਪਾਂ ਬਣਾਉਂਦੇ ਚਾਵਲ ਤੜਕੇ ਵਾਲੇ। ਥੋੜ੍ਹੀ ਜਿਹੀ ਦਾਲ ਭੇਵੀਂ ਹੈ, ਇਹ ਮਿਰਚਾਂ ਤੇ ਕੁਝ ਫਲੀਆਂ ਕੱਟੀਆਂ ਨੇ, ਪਿਆਜ਼ ਤੇ ਆਲੂ। ਤੇਲ ਆਪਣਾ ਗਰਮ ਹੋ ਗਿਆ ਕੁੱਕਰ 'ਚ ਤੇ ਜੀਰਾ ਪਾ ਕੇ ਲਾਉਂਦੇ ਹਾਂ ਚਾਵਲਾਂ ਨੂੰ ਤੜਕਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ, ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਇਹ ਟਾਈਮ ਸੀ ਦੁਪਹਿਰ ਦਾ। ਸਵੇਰੇ ਆਪਾਂ ਥੋੜ੍ਹਾ ਬਹੁਤਾ ਕੰਮ ਕਰਕੇ ਸ਼ਹਿਰ ਚਲੇ ਗਏ ਸੀ। ਉਸ ਤੋਂ ਬਾਅਦ ਆ ਕੇ ਬੱਚਿਆਂ ਨੂੰ ਆਂਦੇ ਲੱਗੀ ਹੋਈ ਸੀ ਭੁੱਖ, ਆਪਾਂ ਬਣਾਏ ਫਿਰ ਆ ਕੇ ਤੜਕੇ ਵਾਲੇ ਚਾਵਲ, ਨਮਕੀਨ ਚੌਲ। ਤੇ ਆਪਾਂ ਪਹਿਲਾਂ ਸਗੋਂ ਚਾਹ ਵੀ ਨਹੀਂ ਬਣਾਈ, ਫਟਾਫਟ ਚਾਵਲ ਬਣਾ ਕੇ ਦਿੱਤੇ ਬੱਚਿਆਂ ਨੂੰ ਖਾਣ ਨੂੰ। ਇੱਥੇ ਆਪਾਂ ਬਣਾਵਾਂਗੇ ਨਮਕੀਨ ਚੌਲ। ਹਾਂਜੀ, ਮੈਂ ਚਾਵਲ ਬਣਾ ਰਹੀ ਸੀ, ਉਹਨੇ ਨੂੰ ਏਸੀ ਤੇ ਸਰਵਿਸ ਕਰਨ ਵਾਲੇ ਭਾਈ ਆ ਗਏ ਤੇ ਆਪਾਂ ਫਿਰ ਚਾਵਲ ਬਣਾ ਕਾਫੀ ਲੇਟ ਖਾਧੇ ਸੀ, ਬੱਚਿਆਂ ਨੂੰ ਦੇ ਦਿੱਤੇ ਸੀ। ਫਿਰ ਚਾਹ ਚੂਹ ਬਣਾਈ, ਕਾਫੀ ਟਾਈਮ ਹੋ ਗਿਆ ਸੀ, ਤਿੰਨ ਸਾਢੇ ਤਿੰਨ ਦਾ ਟਾਈਮ ਹੋ ਗਿਆ ਸੀ। ਦੋ ਢਾਈ ਵਜੇ ਤਾਂ ਆਪਾਂ ਸ਼ਹਿਰੋਂ ਆਏ ਸੀ ਤੇ ਆ ਕੇ ਚਾਵਲ ਬਣਾਏ, ਫਿਰ ਚਾਹ ਬਣਾਈ। ਇਸੇ ਕਰਕੇ ਸਾਰੇ ਕੰਮ ਅੱਜ ਲੇਟ ਹੋ ਗਏ। ਇਹਨਾਂ ਨੇ ਸਿਰ ਧੋਏ ਸੀ ਪਿੱਛੋਂ, ਵਾਲ ਖੋਲ੍ਹ ਕੇ ਬੈਠੀਆਂ ਨੇ। ਸ਼ਾਮ ਨੂੰ ਤੇਲ ਲਾਵਾਂਗੇ
वह बहुत ही खूबसूरत है। उनके चेहरे पे हमेशा उनके चेहरे पे हमेशा मुस्कान बिखरी रहती है।
ਜੀ। ਚਾਵਲ ਆਪਣੇ ਬਣ ਗਏ।
वह बहुत सुंदर है और वह हमें हमारी गलती सुधारने का मौका देता है।
ਲਓ ਜੀ, ਨਵੂ ਲਾ ਰਹੀ ਝਾੜੂ। ਇੱਥੇ ਆਪਾਂ ਸ਼ਾਮ ਨੂੰ ਲਾ ਰਹੇ ਸੀ ਝਾੜੂ, ਨਵੂ ਤੋਂ ਲੱਗਿਆ ਨਹੀਂ ਤੇ ਫਿਰ ਮੈਂ ਆਪ ਲਾਉਣ ਲੱਗ ਗਈ ਸੀ। ਭਾਂਡੇ ਮਾਂਜ ਕੇ ਇਕੱਠੇ ਕਰਕੇ ਰੱਖ ਦਿੱਤੇ ਸੀ, ਠਹਿਰ ਕੇ ਮਾਂਜਣੇ ਆ। ਤੇ ਪਹਿਲਾਂ ਝਾੜੂ ਲਾ ਲਈਏ, ਫਿਰ ਪੋਚਾ ਲਾ ਕੇ ਤੇ ਫਿਰ ਆਪਾਂ ਭਾਂਡੇ ਭੁੰਡੇ ਮਾਂਜਦੇ ਆ। ਆਪਾਂ ਚਾਵਲ ਖਾ ਕੇ, ਚਾਹ ਪੀ ਕੇ ਫਿਰ ਥੋੜ੍ਹੀ ਦੇਰ ਰੈਸਟ ਕਰਨ ਲੱਗ ਗਏ, ਸੋ ਗਏ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਝਾੜੂ ਦਾ ਖਲਾਰਾ ਜਿਹਾ ਪਿਆ ਸੀ ਬਹੁਤ, ਸਵੇਰੇ ਬੱਚਿਆਂ ਨੇ ਲਾਇਆ ਨਹੀਂ, ਫਿਰ ਮੇਰੇ ਤੋਂ ਵੀ ਨਹੀਂ ਲੱਗਿਆ। ਚਲੋ ਜੀ, ਆਪਾਂ ਬੱਚਿਆਂ ਸਿਰਾਂ ਨੂੰ ਤੇਲ ਲਾ ਕੇ ਭੇਜਦੇ ਹਾਂ ਟਿਊਸ਼ਨ, ਫਿਰ ਆਪਾਂ ਹੌਲੀ ਹੌਲੀ ਕੰਮ ਕਰ ਲਾਂਗੇ। ਲਓ ਜੀ, ਆਪਾਂ ਭਾਂਡੇ ਮਾਂਜ ਲਈਏ, ਚਾਹ ਪਾਣੀ ਪੀ ਲਿਆ, ਰੋਟੀ ਰੂਟੀ ਖਾ ਲਈ ਤੇ ਹੁਣ ਮਾਂਜ ਲਈਏ ਭਾਂਡੇ, ਫਿਰ ਬਣਾਉਂਦੇ ਹਾਂ ਠਹਿਰ ਕੇ ਸਬਜ਼ੀ।
ਲਓ ਜੀ, ਬੱਚੇ ਖਾ ਰਹੇ ਨੇ ਪਾਪੜ, ਲੈ ਕੇ ਆਏ ਸੀ। ਤੇ ਆਪਾਂ ਕੱਟਦੇ ਹਾਂ ਜੀ ਸਬਜ਼ੀ। ਸ਼ਾਮ ਹੋ ਗਈ ਹੈ, ਸ਼ਾਮ ਹੋ ਗਈ ਬਾਹਰ, ਤੇ ਆਪਾਂ ਬਣਾਉਂਦੇ ਹਾਂ ਸਬਜ਼ੀ। ਜੀ ਆਪਾਂ ਆਲੂ ਤੇ ਫਲੀਆਂ ਲੈ ਆਏ ਬਾਹਰ ਤੇ ਕੱਟਦੇ ਹਾਂ ਬੈਠ ਕੇ। ਲਾਨੇ ਪੱਖੇ ਦੀ ਤਾਰ, ਬਾਹਰ ਗਰਮੀ ਜੀ ਹੈ। ਅੱਜ ਬਹੁਤ ਜ਼ਿਆਦਾ ਗਰਮੀ ਪਈ ਦਿਨ 'ਚ ਨਾ। ਤੇ ਸਬਜ਼ੀ ਆਪਾਂ ਕੱਟ ਕੇ ਧੋ ਲਈ ਆਲੂ ਤੇ ਫਲੀਆਂ, ਤੇ ਇੱਧਰ ਰੱਖਿਆ ਆਪਾਂ ਤੇਲ ਗਰਮ। ਇਹ ਤੜਕਾ ਵੀ ਥੋੜਾ ਜਿਹਾ ਉਹ ਕਰ ਲਿਆ ਕਟਰ ਜਿਹਾ, ਤੇ ਆਪਾਂ ਲਾਨੇ ਸਬਜ਼ੀ ਨੂੰ ਤੜਕਾ। ਤੇਲ ਆਪਣਾ ਸੜ ਗਿਆ ਤੇ ਆਪਾਂ ਪਾਣੇ ਪਹਿਲਾਂ ਜੀਰਾ ਵਿੱਚ। ਪਿਆਜ਼ ਭੁੰਨਦੇ ਤੱਕ ਆਪਾਂ ਟਮਾਟਰ ਕੱਟ ਲਈਏ ਥੋੜ੍ਹੇ। ਅੱਜ ਸਵੇਰੇ ਬਸ ਸ਼ਹਿਰ ਚਲੇ ਗਏ, ਸਾਰੇ ਕੰਮ ਹੀ ਲੇਟ ਹੋ ਗਏ। ਜਿਸ ਟਾਈਮ ਸਿਰ ਕੰਮ ਨਾ ਕਰੋ, ਸਭ ਅੱਗੇ ਪਿੱਛੇ ਹੋ ਜਾਂਦਾ। ਹੁਣ ਸ਼ਾਮੀ ਆ ਕੇ ਝਾੜੂ ਪੋਚੇ ਲਾਏ, ਕੰਮ ਕੀਤੇ। ਕੁਛ ਸਵੇਰੇ ਕਰ ਗਏ, ਕੁਛ ਰਹਿ ਗਏ ਸੀ, ਬੱਚੇ ਘਰੇ ਹੀ ਸੀ। ਘਰ ਦੇ ਕੰਮ ਹੀ ਟਾਈਮ ਸਿਰ ਹੁੰਦੇ ਰਹਿਣ ਤੇ ਵਧੀਆ ਰਹਿੰਦਾ, ਨਹੀਂ ਤੇ ਫਿਰ ਔਖਾ ਹੋ ਜਾਂਦਾ।
ਜੀ ਇੱਥੇ ਆਪਾਂ ਲਾ ਰਹੇ ਸਬਜ਼ੀ ਨੂੰ ਤੜਕਾ। ਤੜਕਾ ਲਾ ਕੇ ਫਿਰ ਅੱਜ ਸਵੇਰੇ ਕੱਪੜੇ ਧੋਏ ਸੀ, ਉਹ ਵੀ ਪਏ ਨੇ ਜੇ ਤੈਅ ਲਾਉਣ ਵਾਲੇ। ਅਗਰ ਟਾਈਮ ਬਚਿਆ ਤਾਂ ਆਪਾਂ ਕੱਪੜੇ ਤੈਅ ਲਾ ਲਾਂਗੇ ਤੇ ਬੱਚਿਆਂ ਦੀ ਵਰਦੀਆਂ ਪ੍ਰੈਸ ਕਰਕੇ ਰੱਖਾਂਗੇ, ਸਵੇਰੇ ਜਾਣਾ ਸਕੂਲ। ਤੜਕਾ ਆਪਣਾ ਲੱਗ ਗਿਆ ਤੇ ਆਪਾਂ ਸਬਜ਼ੀ ਪਾਤੀ ਵਿੱਚ। ਹੌਲੀ ਹੌਲੀ ਫਿਰ ਆਪਾਂ ਗੈਸ ਘੱਟ ਕਰਕੇ ਰੱਖ ਦਾਂਗੇ, ਬਣਦੀ ਰਹੇਗੀ। ਸਬਜ਼ੀ ਨੂੰ ਆਪਾਂ ਤੜਕਾ ਲਾਤਾ ਤੇ ਆਟਾ ਆਪਾਂ ਗੁੰਨ ਲਿਆ। ਬਾਹਰ ਵੀ ਕਾਫੀ ਹਨੇਰਾ ਹੋ ਗਿਆ। ਅੱਜ ਮੇਰੀ ਸਬਜ਼ੀ ਲੇਟ ਹੋ ਗਈ ਕਿਉਂਕਿ ਸ਼ਾਮ ਨੂੰ ਮੈਂ ਝਾੜੂ ਪੋਚੇ ਲਾਉਣ ਲੱਗ ਗਈ, ਕੰਮ ਕਰਨ ਲੱਗ ਗਈ, ਇਸ ਕਰਕੇ ਮੇਰੀ ਸਬਜ਼ੀ ਹੋ ਗਈ ਲੇਟ। ਤੇ ਕੋਈ ਨਹੀਂ, ਆਪਾਂ ਬਣਾ ਲੈਂਦੇ ਹਾਂ। ਜੋ ਬਾਬਾ ਜੀ ਦਾ ਪਾਠ ਚੱਲ ਰਿਹਾ ਰਹਿਰਾਸ ਸਾਹਿਬ ਦਾ। ਬਾਹਰ ਵੀ ਕਾਫੀ ਹਨੇਰਾ ਹੋ ਗਿਆ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਅਗਰ ਵਲੋਗ ਚੰਗਾ ਲੱਗਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। Bye bye.